ਲਦਾਖ਼ ਤੋਂ ਇੱਕ ਮੰਦਭਾਗੀ ਖਬਰ ਆਈ ਹੈ। ਪੰਜਾਬ ਦੇ ਇੱਕ ਫੌਜੀ ਨੌਜਵਾਨ ਨੇ ਸ਼ਹਾਦਤ ਦੇ ਦਿੱਤੀ ਹੈ ਲਦਾਖ਼ ਦੇ ਵਿੱਚ। ਲਦਾਖ਼ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ, ਪਰ ਮੌਤ ਤੋਂ ਬਾਅਦ ਵੱਡਾ ਜਿਹੜਾ ਰੌਲਾ ਇਹ ਪੈ ਗਿਆ ਕਿ ਫੌਜ ਕਹਿ ਰਹੀ ਹੈ ਕਿ ਨੌਜਵਾਨ ਨੇ ਸੁਸਾਈਡ ਕੀਤਾ, ਪਰਿਵਾਰ ਕਹਿ ਰਿਹਾ ਕਿ ਅਜਿਹੀ ਕੋਈ ਗੱਲ ਨਹੀਂ, ਸਾਨੂੰ ਪੂਰੇ ਸਬੂਤ ਦਿੱਤੇ ਜਾਣ, ਉਸ ਤੋਂ ਬਾਅਦ ਹੀ ਅਸੀਂ ਯਕੀਨ ਕਰ ਸਕਾਂਗੇ। ਪਰਿਵਾਰ ਦੇ ਨਾਲ ਕਿਸ ਤਰ੍ਹਾਂ ਨਾਲ ਜਿਹੜਾ ਇਹ ਗੱਲਬਾਤ ਚੱਲ ਰਹੀ ਹੈ, ਇਸ ਬਾਰੇ ਗੱਲ ਕਰਦੇ ਹਾਂ। ਕੌਣ ਨੌਜਵਾਨ ਹੈ, ਕਿੱਥੋਂ ਹੈ, ਇਸ ਬਾਰੇ ਵੀ ਤੁਹਾਨੂੰ ਦੱਸਦੇ ਹਾਂ। ਪੰਜਾਬ ਦੇ ਰੋਪੜ ਜ਼ਿਲ੍ਹੇ ਨਾਲ ਸੰਬੰਧਿਤ ਇੱਕ ਫੌਜੀ ਜਵਾਨ ਦੀ ਲਦਾਖ਼ ਦੇ ਵਿੱਚ ਮੌਤ ਹੋ ਗਈ। ਮੌਤ ਤੋਂ ਬਾਅਦ ਪਰਿਵਾਰ ਨੂੰ ਜਿਹੜਾ ਫੌਜ ਨੇ ਚੰਡੀਗੜ੍ਹ ਸੱਦਿਆ ਤੇ ਚੰਡੀਗੜ੍ਹ ਸੱਦ ਕੇ ਫੌਜ ਨੇ ਕਿਹਾ ਕਿ ਜੋ ਕਿ ਤੁਹਾਡਾ ਪੁੱਤਰ ਹੈ ਉਸ ਦੀ ਮੌਤ ਹੋ ਗਈ ਹੈ ਅਤੇ ਉਸਨੇ ਸੁਸਾਈਡ ਕੀਤਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਅਜਿਹੀ ਕੋਈ ਸਥਿਤੀ ਨਹੀਂ ਸੀ ਜਿਸ ਕਰਕੇ ਜਿਹੜਾ ਸਾਡੇ ਪੁੱਤ ਨੂੰ ਸੁਸਾਈਡ ਕਰਨ ਦੇ ਲਈ ਮਜਬੂਰ ਹੋਣਾ ਪਵੇ, ਪਰ ਫੌਜ ਨਾ ਤਾਂ ਪੋਸਟਮਾਰਟਮ ਦੀ ਰਿਪੋਰਟ ਦੇ ਰਹੀ ਹੈ, ਨਾ ਹੀ ਕੋਈ ਐਸਾ ਦਸਤਾਵੇਜ਼ ਦੇ ਰਹੀ ਹੈ ਜਿਸ ਤੋਂ ਪਤਾ ਲੱਗ ਸਕੇ ਕਿ ਸਾਡੇ ਪੁੱਤ ਨੇ ਜਿਹੜਾ ਸੁਸਾਈਡ ਕੀਤਾ ਹੈ। ਲਗਾਤਾਰ ਇਹ ਦੂਜੀ ਤੀਜੀ ਘਟਨਾ ਪੰਜਾਬ ਦੇ ਵਿੱਚ। ਇਸ ਤੋਂ ਪਹਿਲਾਂ ਮਾਨਸਾ ਜ਼ਿਲ੍ਹੇ ਨਾਲ ਸੰਬੰਧਿਤ ਪਿੰਡ ਕੋਟਲੀ ਆ, ਉੱਥੋਂ ਦਾ ਨੌਜਵਾਨ ਅੰਮ੍ਰਿਤਪਾਲ ਸੀ, ਉਸ ਦੀ ਜਿਹੜਾ ਸ਼ਹਾਦਤ ਵੇਲੇ ਵੀ ਇਹ ਰੌਲਾ ਪਿਆ ਸੀਗਾ। ਪਰ ਆਖਿਰਕਾਰ ਫੌਜ ਦੇ ਵਿੱਚ ਸੁਸਾਈਡ ਹੋਇਆ, ਫੌਜ ਇਸ ਦੇ ਦਸਤਾਵੇਜ਼ ਕਿਉਂ ਨਹੀਂ ਮੁਹੱਈਆ ਕਰਾ ਰਹੀ, ਇਹ ਇੱਕ ਵੱਡੀ ਗੱਲ ਹੈ। ਗੱਲ ਤੁਹਾਡੇ ਨਾਲ ਪੂਰੀ ਕਰਦੇ ਹਾਂ ਕਿ ਕਿਸ ਤਰ੍ਹਾਂ ਨਾਲ ਨੌਜਵਾਨ ਦੇ ਨਾਲ ਜੋ ਭਾਣਾ ਵਾਪਰਿਆ ਹੈ। ਪੰਜਾਬ ਦੇ ਰੋਪੜ ਜ਼ਿਲ੍ਹੇ ਨਾਲ ਸੰਬੰਧਿਤ ਫੌਜੀ ਜਵਾਨ ਜੋ ਕਿ ਲਦਾਖ਼ ਦੇ ਵਿੱਚ ਜਿਹੜਾ ਭੇਦਭਰੇ ਹਾਲਾਤਾਂ ਦੇ ਵਿੱਚ ਮੌਤ ਦਾ ਸ਼ਿਕਾਰ ਹੋ ਗਿਆ। ਜਾਨ ਗਵਾਉਣ ਵਾਲੇ ਫੌਜੀ ਦਾ ਨਾਮ ਹੈ ਸੁਖਵਿੰਦਰ ਸਿੰਘ ਅਤੇ ਉਸ ਦੀ ਉਮਰ ਕਰੀਬ 23 ਸਾਲ ਸੀ। ਸੁਖਵਿੰਦਰ ਸਿੰਘ ਰੋਪੜ ਦੇ ਪਿੰਡ ਹਰੀਪੁਰ ਦਾ ਰਹਿਣ ਵਾਲਾ ਸੀ। ਸੁਖਵਿੰਦਰ ਸਿੰਘ ਦੇ ਪਰਿਵਾਰ ਦੇ ਮੈਂਬਰ ਜਸਵਿੰਦਰ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੂੰ 24 ਮਾਰਚ ਨੂੰ ਸੁਨੇਹਾ ਆਇਆ ਕਿ ਤੁਸੀਂ ਚੰਡੀਗੜ੍ਹ ਫੌਜੀ ਦਫ਼ਤਰ ਦੇ ਵਿੱਚ ਆ ਜਾਵੋ। ਜਦੋਂ ਉਹ ਉੱਥੇ ਪਹੁੰਚੇ ਤਾਂ ਦੱਸਿਆ ਗਿਆ ਕਿ ਸੁਖਵਿੰਦਰ ਸਿੰਘ ਨੇ ਖੁਦਕੁਸ਼ੀ ਕਰ ਲਈ ਹੈ। ਪਰਿਵਾਰ ਨੇ ਜਦੋਂ ਸੁਸਾਈਡ ਦੇ ਨਾਲ ਸੰਬੰਧਿਤ ਦਸਤਾਵੇਜ਼ ਅਤੇ ਪੋਸਟਮਾਰਟਮ ਦੀ ਰਿਪੋਰਟ ਮੰਗੀ ਤਾਂ ਇਹ ਦੇਣ ਤੋਂ ਅਧਿਕਾਰੀਆਂ ਨੇ ਸਾਫ਼ ਇਨਕਾਰ ਕਰ ਦਿੱਤਾ। ਜਸਵਿੰਦਰ ਸਿੰਘ ਨੇ ਇਲਜ਼ਾਮ ਲਗਾਇਆ ਕਿ ਸੁਖਵਿੰਦਰ ਸਿੰਘ ਨੂੰ ਕੋਈ ਵੀ ਐਸੀ ਦਿੱਕਤ ਨਹੀਂ ਸੀ ਜਿਸ ਲਈ ਉਹ ਜਿਹੜਾ ਖੁਦਕੁਸ਼ੀ ਕਰਦਾ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਫੌਜ ਦੇ ਅਧਿਕਾਰੀ ਸਾਨੂੰ ਸਾਰੇ ਸਬੂਤ ਅਤੇ ਸਹੀ ਸਥਿਤੀ ਦੀ ਜਾਣਕਾਰੀ ਨਹੀਂ ਦਿੰਦੇ, ਉਦੋਂ ਤੱਕ ਅਸੀਂ ਸੁਖਵਿੰਦਰ ਦਾ ਸੰਸਕਾਰ ਨਹੀਂ ਕਰਾਂਗੇ। ਉਧਰ ਮੰਗਲਵਾਰ ਨੂੰ ਸੁਖਵਿੰਦਰ ਸਿੰਘ ਦੀ ਮ੍ਰਿਤਕ ਦੇਹ ਰੋਪੜ ਜ਼ਿਲ੍ਹੇ ਦੇ ਹਸਪਤਾਲ ਦੇ ਵਿੱਚ ਪਹੁੰਚ ਗਈ ਹੈ, ਜਿੱਥੇ ਪੁਲਿਸ ਤੈਨਾਤ ਕੀਤੀ ਗਈ ਹੈ। ਇਸ ਤੋਂ ਬਾਅਦ ਹਰੀਪੁਰ ਪਿੰਡ ਦੇ ਵਿੱਚ ਫੌਜੀ ਜਵਾਨ ਦੀ ਮੌਤ ਦੇ ਕਾਰਨ ਜਿਹੜਾ ਸੋਗ ਦਾ ਮਾਹੌਲ ਹੈ, ਹਰ ਅੱਖ ਨਮ ਦਿਖ ਰਹੀ ਹੈ। ਪਰਿਵਾਰ ਦੇ ਵਿੱਚ ਵੀ ਗਹਿਰਾ ਸਦਮਾ ਲੱਗਿਆ ਪਰਿਵਾਰ ਨੂੰ। ਆਖਿਰਕਾਰ ਫੌਜ ਜਿੰਨੇ ਸਿੱਧੇ ਤਰੀਕੇ ਨਾਲ ਕਹਿ ਰਹੀ ਹੈ ਕਿ ਉਸਨੇ ਖੁਦਕੁਸ਼ੀ ਕਰ ਲਈ ਹੈ ਤੇ ਜੋ ਪਰਿਵਾਰ ਦੇ ਇਲਜ਼ਾਮ ਨੇ, ਇਹ ਦੋਵਾਂ ਦੀ ਜਿਹੜੀ ਹੈ ਜਾਂਚ ਹੋਣੀ ਚਾਹੀਦੀ ਹੈ। ਸੁਖਵਿੰਦਰ ਨੂੰ ਬਣਦਾ ਇਨਸਾਫ ਮਿਲਣਾ ਚਾਹੀਦਾ ਹੈ। ਦੇਸ਼ ਦੀ ਜਿਹੜਾ ਰਾਖੀ ਦੇ ਵਾਸਤੇ ਇੰਨੇ ਕਠੋਰ ਪਰਿਸਥਿਤੀਆਂ ਵਾਲੇ ਇਲਾਕੇ ਦੇ ਵਿੱਚ ਉਹ ਡਿਊਟੀ ਕਰ ਰਿਹਾ ਸੀ, ਸਿਰਫ 23 ਸਾਲ ਦੀ ਉਹਦੀ ਉਮਰ ਸੀ। ਪੰਜਾਬ ਦੇ ਵਿੱਚ ਇਹ ਆਮ ਗੱਲ ਹੈ ਕਿ ਜਦੋਂ ਬੰਦੇ ਦੇ ਜੇਬ 'ਚ ਪੈਸੇ ਆਉਣ ਲੱਗ ਜਾਣ, ਚੰਗੀ ਨੌਕਰੀ ਮਿਲ ਜੇ, ਖਾਸ ਕਰਕੇ ਫੌਜ ਦੀ ਨੌਕਰੀ ਮਿਲਣਾ ਹਰ ਕਿਸੇ ਨੂੰ ਜਿਹੜਾ ਹੁੰਦਾ ਹੈ ਨੌਜਵਾਨ ਨੂੰ ਕਿ ਉਹ ਮਿਲ ਜਾਵੇ, ਕਿਉਂਕਿ ਉਸ ਦੇ ਨਾਲ ਪਰਿਵਾਰ ਦਾ ਗੁਜ਼ਾਰਾ ਚੰਗਾ ਹੁੰਦਾ ਹੈ, ਪਰਿਵਾਰ ਚੰਗੀ ਸਥਿਤੀ 'ਚ ਚਲੇ ਜਾਂਦਾ ਹੈ। ਐਸੀ ਬਹੁਤ ਸਾਰੀਆਂ ਉਦਾਹਰਨਾਂ ਦੇਖੀਆਂ ਨੇ ਕਿ ਜਦੋਂ ਕਿਸੇ ਗਰੀਬ ਘਰ ਦਾ ਪੁੱਤ ਜਿਹੜਾ ਫੌਜ 'ਚ ਜਾਂਦਾ ਤਾਂ ਉਸ ਘਰ ਦੇ ਹਾਲਾਤ ਸੁਧਰ ਜਾਂਦੇ ਨੇ। ਸੁਖਵਿੰਦਰ ਸਿੰਘ ਨੂੰ ਵੀ ਇਹੀ ਨੌਕਰੀ ਮਿਲੀ ਸੀ। ਆਖਰ ਐਸੀ ਕਿਹੜੀ ਤੰਗੀ ਆ ਗਈ ਕਿ ਉਹਨੂੰ ਸੁਸਾਈਡ ਕਰਨਾ ਪੈ ਗਿਆ? ਐਡੀ ਉਚਾਈ ਵਾਲੇ ਥਾਂ ਦੇ ਉੱਤੇ, ਇੰਨੀ ਕਠੋਰ ਥਾਂ ਦੇ ਉੱਤੇ ਜਦੋਂ ਡਿਊਟੀ ਕਰ ਸਕਦਾ ਹੈ ਤਾਂ ਆਖਰਕਾਰ ਕਿਉਂ ਜਿਹੜਾ ਉਹਨੂੰ ਖੁਦਕੁਸ਼ੀ ਦਾ ਰਾਹ ਚੁਣਨਾ ਪਿਆ? ਇੱਕ ਵੱਡਾ ਸਵਾਲ ਹੈ। ਫੌਜ ਨੂੰ ਚਾਹੀਦਾ ਹੈ ਕਿ ਇਸ ਦਾ ਜਵਾਬ ਦਿੱਤਾ ਜਾਵੇ, ਜੋ ਪਰਿਵਾਰ ਮੰਗ ਕਰ ਰਿਹਾ ਉਹਨੂੰ ਪੂਰੀ ਕੀਤੀ ਜਾਵੇ। ਇਸ ਤੋਂ ਪਹਿਲਾਂ ਅਗਨੀਵੀਰ ਅੰਮ੍ਰਿਤਪਾਲ ਦਾ ਜੋ ਕੇਸ ਹੋਇਆ ਕੋਟਲੀ ਕਲਾਂ ਦੇ ਵਿੱਚ, ਮਾਨਸਾ 'ਚ, ਉੱਥੇ ਵੀ ਫੌਜ ਦਾ ਅਜਿਹਾ ਹੀ ਰਵੱਈਆ ਦੇਖਣ ਨੂੰ ਮਿਲਿਆ, ਜਿਸ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਵਿੱਚ ਨਿਰਾਸ਼ਾ ਆਇਆ, ਪੰਜਾਬ ਦੇ ਉਹਨਾਂ ਨੌਜਵਾਨਾਂ ਦੇ ਵਿੱਚ ਨਿਰਾਸ਼ਾ ਆਇਆ ਜਿਹੜੇ ਨੌਜਵਾਨ ਸਵੇਰੇ ਸ਼ਾਮ ਜਿਹੜਾ ਲਗਾਤਾਰ ਸੜਕਾਂ ਦੇ ਉੱਤੇ ਭੱਜ ਦੌੜ ਲਾਉਂਦੇ ਆ, ਭੱਜਦੇ ਆ, ਸੜਕਾਂ ਨੂੰ ਨਾਪਦੇ ਆ, ਆਪਣੇ ਸਰੀਰ ਬਣਾਉਂਦੇ ਆ ਤੇ ਫਿਰ ਜਾ ਕੇ ਜਿਹੜਾ ਹੈ ਉਹ ਭਰਤੀ ਪ੍ਰਕਿਰਿਆ ਪੂਰੀ ਕਰਦੇ ਆ। ਉਹਨਾਂ ਦੇ ਮਨਾਂ ਦੇ ਵਿੱਚ ਵੀ ਇਹ ਖੌਫ ਹੈ, ਡਰ ਹੈ, ਭੈ ਹੈ ਕਿ ਆਖਰਕਾਰ ਜੇਕਰ ਐਸੀ ਡਿਊਟੀ ਕਰਨ ਚੱਲ ਗਏ ਤਾਂ ਸਾਡੇ ਨਾਲ ਵੀ ਅਜਿਹਾ ਨਾ ਹੋਵੇ। ਫੌਜ ਨੂੰ ਸਥਿਤੀ ਸਪਸ਼ਟ ਕਰਨੀ ਚਾਹੀਦੀ ਹੈ, ਪਰਿਵਾਰ ਨੂੰ ਬਣਦਾ ਇਨਸਾਫ ਦੇਣਾ ਚਾਹੀਦਾ ਹੈ। ਇਹ ਨਾ ਹੋਵੇ ਕਿ ਹਰ ਕੋਈ ਹਾਦਸਾ ਹੁੰਦਾ ਹੈ, ਮੁਆਵਜ਼ਾ ਦੇਣ ਦੀ ਥਾਂ ਤੇ, ਮੁਆਵਜ਼ੇ ਦੀ ਜਿਹੜੀ ਸਹਾਇਤਾ ਪਰਿਵਾਰ ਨੂੰ ਦੇਣ ਦੀ ਥਾਂ ਤੇ ਫੌਜ ਹਰ ਵਾਰ ਇਹ ਗੱਲ ਕਹਿ ਦੇਵੇ ਕਿ ਬਈ ਉਹਨੇ ਸੁਸਾਈਡ ਕੀਤਾ। ਇਸ ਤਰ੍ਹਾਂ ਨਾਲ ਜਿਹੜਾ ਇੱਕ ਤਾਂ ਫੌਜ 'ਚ ਜਾਣ ਵਾਲੇ ਨੌਜਵਾਨਾਂ ਦਾ ਰੁਝਾਨ ਘਟੇਗਾ, ਉੱਥੋਂ ਹੀ ਜਿਹੜਾ ਇੱਕ ਦੇਸ਼ ਭਗਤੀ ਦੀ ਜਿਹੜੀ ਭਾਵਨਾ ਆ ਉਹਦੇ ਵਿੱਚ ਵੀ ਕਮੀ ਆਉਂਦੀ ਹੈ। ਸਰਕਾਰ ਨੂੰ ਵੀ ਚਾਹੀਦਾ, ਫੌਜ ਨੂੰ ਵੀ ਚਾਹੀਦਾ ਕਿ ਸੁਖਵਿੰਦਰ ਸਿੰਘ ਦੇ ਪਰਿਵਾਰ ਨਾਲ ਬਣਦਾ ਇਨਸਾਫ ਕਰੇ, ਉਸ ਪਰਿਵਾਰ ਦੇ ਜਿਹੜੇ ਸ਼ੰਕੇ ਨੇ ਉਹਨਾਂ ਨੂੰ ਦੂਰ ਕੀਤਾ ਜਾ ਸਕੇ, ਤਾਂ ਜੋ ਪਰਿਵਾਰ ਨੂੰ ਇਹ ਤਸੱਲੀ ਹੋ ਸਕੇ ਕਿ ਉਹਨਾਂ ਦਾ ਪੁੱਤ ਹੈ ਜਿਹੜਾ ਉਹ ਕਿਹੜੇ ਹਾਲਾਤਾਂ ਦੇ ਵਿੱਚ ਇਸ ਦੁਨੀਆ ਤੋਂ ਗਿਆ ਹੈ। ਬਹੁਤ ਔਖਾ ਹੁੰਦਾ ਇੱਕ ਮਾਂ ਦੇ ਲਈ ਕਿਸੇ ਪੁੱਤ ਨੂੰ ਫੌਜ 'ਚ ਭੇਜਣਾ, ਸੀਨੇ ਤੇ ਪੱਥਰ ਰੱਖਣਾ ਪੈਂਦਾ ਹੈ। ਲਦਾਖ ਵਰਗੀ ਥਾਂ ਦੇ ਉੱਤੇ ਆਪਣੇ ਪੁੱਤ ਨੂੰ ਡਿਊਟੀ ਤੇ ਭੇਜਣਾ ਇਹ ਹਰ ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਧੰਨ ਉਹਨਾਂ ਮਾਪਿਆਂ ਦਾ ਜਿਗਰਾ ਹੁੰਦਾ, ਉਹਨਾਂ ਮਾਵਾਂ ਦਾ ਜਿਗਰਾ ਹੁੰਦਾ ਜਿਹੜੀਆਂ ਸੀਨੇ ਤੇ ਪੱਥਰ ਰੱਖ ਕੇ ਆਪਣੇ ਪੁੱਤਾਂ ਨੂੰ ਦੇਸ਼ ਦੀ ਰਾਖੀ ਦੇ ਲਈ ਸਰਹੱਦਾਂ ਤੇ ਜੰਮੂ ਕਸ਼ਮੀਰ, ਲਦਾਖ ਜਾਂ ਕਿਤੇ ਹੋਰ ਭੇਜਦੀਆਂ ਨੇ। ਫੌਜ ਨੂੰ ਚਾਹੀਦਾ ਕਿ ਬਣਦਾ ਇਨਸਾਫ ਹੈ ਜਿਹੜਾ ਸੁਖਵਿੰਦਰ ਦੇ ਨਾਲ ਕੀਤਾ ਜਾਵੇ। ਉੱਥੇ ਪੰਜਾਬ ਸਰਕਾਰ ਤੇ ਪੰਜਾਬ ਦੇ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਇਸ ਦੀ ਪੈਰਵੀ ਕੀਤੀ ਜਾਵੇ। ਪੰਜਾਬ ਦੇ ਪੁੱਤ ਦਾ ਮਸਲਾ ਆ, ਪੰਜਾਬ ਦੇ ਨੌਜਵਾਨਾਂ ਦੀਆਂ ਜਾਨਾਂ ਦਾ ਮਸਲਾ ਹੈ, ਬਕਾਇਦਗੀ ਨਾਲ ਪੈਰਵਾਈ ਕਰਕੇ ਜਿਹੜਾ ਉਹ ਇਸ ਮਸਲੇ ਨੂੰ ਹੱਲ ਕਰਾਇਆ ਜਾਵੇ ਤੇ ਬਣਦਾ ਇਨਸਾਫ ਹੈ ਜਿਹੜਾ ਉਹ ਸੁਖਵਿੰਦਰ ਤੇ ਉਸਦੇ ਪਰਿਵਾਰ ਨੂੰ ਦਿੱਤਾ ਜਾ ਸਕੇ।